ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜਾ ਅੱਜ ਵਿੱਤ ਮੰਤਰੀ ਸ੍ਰੀ ਨਿਰਮਲਾ ਸੀਤਾਰਮਨ ਨੇ ਜਿਹੜਾ ਇੱਕ ਬਜਟ ਪੇਸ਼ ਕੀਤਾ ਹੈ, ਉਹਦੇ ਬਾਰੇ ਬਜਟ ਪੇਸ਼ ਜਿਹੜਾ ਕੀਤਾ ਹੈ, ਗੱਲ ਉਹਦੀ ਕਰ ਰਹੇ ਹਾਂ। ਉਹਦੇ ਵਿੱਚ ਤੁਹਾਨੂੰ ਕੀ ਕੁਝ ਦਿੱਤਾ, ਪਹਿਲਾਂ ਇਹਦੇ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦਾ ਜਿਹੜਾ ਖਬਰ ਜਿਹੜੀ ਹੈ ਲੱਗ ਰਹੀ ਹੈ ਮੀਡੀਆ ਰਾਹੀਂ, ਉਹ ਟਾਈਟਲ ਦਿੱਤਾ ਜਾ ਰਿਹਾ ਕਿ ਵਿੱਤ ਮੰਤਰੀ ਦਾ ਵਿਦਿਆਰਥੀਆਂ ਨੂੰ ਤੋਹਫਾ, ਹੁਣ ਘੱਟ ਵਿਆਜ ਤੇ ਮਿਲੇਗਾ ਦਸ ਲੱਖ ਤੱਕ ਦਾ ਐਜੂਕੇਸ਼ਨ ਲੋਨ। ਗੱਲ ਅੱਜ ਦੇ ਬਜਟ ਬਾਰੇ ਕਰਾਂਗੇ। ਸੋ ਬਜਟ ਦੇ ਵਿੱਚ ਕੀ ਕੁਝ ਹੋਇਆ ਹੈ, ਅੱਜ ਇਸੇ ਟੌਪਿਕ ਤੇ ਸਾਡੀ ਰਹੇਗੀ ਨਜ਼ਰ। ਸੋ ਗੱਲ ਕਰਦੇ ਹਾਂ ਜਿਹੜੀ ਬਜਟ ਦੇ ਵਿੱਚ ਐਲਾਨ ਜਿਹੜੇ ਕੀਤੇ ਨੇ ਸਰਕਾਰਾਂ ਨੇ। ਦੇਖ ਲਓ ਤੁਸੀਂ, ਸਾਡੀਆਂ ਚੁਣੀਆਂ ਸਰਕਾਰਾਂ ਕੀ ਕਰਦੀਆਂ ਨੇ। ਅਸੀਂ ਉਮੀਦ ਕੀ ਕਰਦੇ ਹਾਂ ਕਿ ਸਾਨੂੰ ਕੋਈ ਵਧੀਆ ਰਾਹਤ ਜਿਹੜੀ ਹੈ ਉਹ ਬਜਟ ਤੇ ਸਰਕਾਰ ਦੇਵੇਗੀ, ਪਰ ਇੱਥੇ ਸਰਕਾਰ ਨੇ ਰਾਹਤ ਤਾਂ ਕੀ ਦੇਣੀ ਹੈ, ਉਲਟਾ ਸਾਨੂੰ ਇੱਕ ਲੋਹੇ ਦੇ ਪਿੰਜਰ ਦੇ ਵਿੱਚ ਜਕੜਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਹੜਾ ਪਿੰਜਰ ਕਿ ਜ਼ਿੰਦਗੀ ਭਰ ਸਾਡੇ ਤੋਂ ਟੁੱਟਣਾ ਹੀ ਨਹੀਂ। ਬਜਟ ਦੇ ਰੂਪ ਦੇ ਵਿੱਚ ਉਹ ਲੋਹੇ ਦਾ ਪਿੰਜਰ ਕੀ ਹੈ, ਦੱਸਦੇ ਹਾਂ ਤੁਹਾਨੂੰ। ਜਿਵੇਂ ਕਿ ਅੱਜ ਜਿਹੜਾ ਬਜਟ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਪੇਸ਼ ਕੀਤਾ ਹੈ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਮੋਦੀ ਸਰਕਾਰ ਨੇ ਐਲਾਨ ਕੀਤਾ ਹੈ ਕਿ ਉੱਚ ਸਿੱਖਿਆ ਲਈ ਦਸ ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਉਹ ਮਿਲੇਗਾ। ਸਿੱਖਿਆ ਕਰਜ਼ਾ ਜਿਹੜਾ ਉਹ ਲੋਨ ਜਿਹੜਾ ਉਹ ਮਿਲੇਗਾ ਤੇ ਸਿੱਖਿਆ ਕਰਜ਼ੇ ਦਾ ਲਾਲਚ ਜਿਹੜਾ, ਇਹਦੇ ਵਿੱਚ ਤੁਹਾਨੂੰ ਇੱਕ ਲਾਲਚ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਉਹ ਕਿਹੜਾ ਲਾਲਚ ਹੈ? ਵਿਆਜ ਦੇ ਵਿੱਚ ਤੁਹਾਨੂੰ ਜਿਹੜੀ ਹੈ ਛੋਟ ਮਿਲੇਗੀ। ਵਿੱਤ ਮੰਤਰਾਲੇ ਨੇ ਕਿਹਾ, ਘਰੇਲੂ ਸੰਸਥਾਵਾਂ ਦੇ ਵਿੱਚ ਉੱਚ ਸਿੱਖਿਆ ਲਈ ਦਸ ਲੱਖ ਰੁਪਏ ਤੱਕ ਦੇ ਕਰਜ਼ੇ ਲਈ ਈ ਵਾਊਚਰ ਹਰ ਸਾਲ ਇੱਕ ਲੱਖ ਵਿਦਿਆਰਥੀਆਂ ਨੂੰ ਸਿੱਧੇ ਦਿੱਤੇ ਜਾਣਗੇ। ਕਰਜ਼ੇ ਦੀ ਰਕਮ ਜਿਹੜੀ ਹੈ ਤਿੰਨ ਪਰਸੈਂਟ ਦੀ ਸਾਲਾਨਾ ਵਿਆਜ ਛੋਟ ਪ੍ਰਦਾਨ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੇਂਦਰੀ ਬਜਟ ਦੋ ਹਜ਼ਾਰ ਚੌਵੀ ਦੇ ਵਿੱਚ ਹਰ ਸਾਲ ਪੱਚੀ ਹਜ਼ਾਰ ਵਿਦਿਆਰਥੀਆਂ ਦੀ ਮਦਦ ਲਈ ਮਾਡਲ ਸਕਿਨ ਲੋਨ ਵੀ ਉਪਲਬਧ ਰਹੇਗਾ।
ਇਹ ਹੈ ਅੱਜ ਦਾ ਬਜਟ ਜਿਹੜਾ ਅਸੀਂ ਗੱਲ ਕਰ ਰਹੇ ਹਾਂ। ਸੋ ਬਜਟ ਕੀ ਹੋਣਾ ਚਾਹੀਦਾ ਸੀ, ਹੁਣ ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਜਿਹੜੀ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਨੇ, ਜਿਵੇਂ ਆਲੂ, ਪਿਆਜ਼ ਤੇ ਟਮਾਟਰ ਦਾ ਰੇਟ ਕਿੱਥੇ ਕਿੱਥੇ ਜਾ ਰਿਹਾ ਹੈ, ਦਾਲਾਂ ਕਿੱਥੇ ਜਾ ਕੇ ਢੁੱਕ ਚੁੱਕੀਆਂ ਨੇ, ਖਾਣ ਲਈ ਗਰੀਬ ਲਈ ਸਮਾਨ ਜਿਹੜਾ ਕਿੰਨਾ ਮਹਿੰਗਾ ਹੋ ਚੁੱਕਿਆ ਹੈ। ਮਹਿੰਗਾਈ ਦਾ ਸਾਡੇ ਕੋਈ ਕੰਟਰੋਲ ਨਹੀਂ ਸਰਕਾਰ ਦਾ। ਸਾਡੇ ਲਈ ਇਸ ਬਜਟ ਦੇ ਵਿੱਚ ਪੜ੍ਹਾਈ ਫ੍ਰੀ ਕਰਨੀ ਚਾਹੀਦੀ ਸੀ, ਪਰ ਉਲਟਾ ਸਾਨੂੰ ਇਹ ਵਿਆਜ ਤੇ ਕਹਿ ਰਹੇ ਨੇ ਕਿ ਲੋਨ ਲੈ ਲਓ ਤੇ ਪੜ੍ਹੋ, ਭਾਵ ਕਿ ਤੁਸੀਂ ਕਿਸ਼ਤਾਂ ਭਰੋ ਸਾਨੂੰ ਵਿਆਜ ਦੇ ਕੇ। ਇਹ ਸਾਡੇ ਤੇ ਅਹਿਸਾਨ ਕਰ ਰਹੇ ਨੇ। ਫਿਰ ਇਹ ਲਿਖ ਰਹੇ ਨੇ ਕਿ ਵਿੱਤ ਮੰਤਰੀ ਨੇ ਵਿਦਿਆਰਥੀਆਂ ਨੂੰ ਜਿਹੜਾ ਤੋਹਫਾ ਦਿੱਤਾ ਹੈ। ਸਾਡੇ ਲਈ ਇਹ ਤੋਹਫਾ ਨਹੀਂ, ਇਹਨੂੰ ਇਹ ਕਹੋ ਕਿ ਵਿੱਤ ਮੰਤਰੀ ਦਾ ਵਿਦਿਆਰਥੀਆਂ ਲਈ ਨਾ ਟੁੱਟਣ ਵਾਲਾ ਲੋਹੇ ਦਾ ਵੱਡਾ ਸਾਰਾ ਸੰਗਲ, ਜੋ ਇੱਕ ਵਾਰੀ ਦਸ ਲੱਖ ਦਾ ਲੋਨ ਜੇ ਕਿਸੇ ਨੇ ਲੈ ਲਿਆ ਤਾਂ ਹੁਣ ਭਰਨਾ ਇੱਥੇ ਤਾਂ ਅੱਜ ਦਾ ਜਿਹੜਾ ਟਾਈਮ ਹੈ ਉਹਦੇ 'ਤੇ ਜੇ ਕੋਈ ਮੋਬਾਇਲ ਕਿਸ਼ਤਾਂ 'ਤੇ ਲੈ ਲੈਂਦਾ ਵਿਚਾਰਾ ਕੋਈ ਗਰੀਬ, ਤਾਂ ਉਹਦੀਆਂ ਦਸ ਕਿਸ਼ਤਾਂ ਉਹਦੇ ਕੋਲੋਂ ਨਹੀਂ ਭਰ ਹੁੰਦੀਆਂ। ਦਸ ਲੱਖ ਦਾ ਲੋਨ ਭਰਦੇ ਭਰਦੇ ਤਾਂ ਉਹਦੀ ਉਮਰ ਬੀਤ ਜਾਣੀ ਹੈ, ਪਰ ਇਹਨਾਂ ਦਾ ਵਿਆਜ ਜਿਹੜਾ ਉੱਥੇ ਦਾ ਉੱਥੇ ਹੀ ਰਹੇਗਾ। ਹੁਣ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਅਸੀਂ ਜਾਣਨਾ ਚਾਹੁੰਦੇ ਹਾਂ। ਸੋ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਹੋਰ ਨਵੀਂ ਪੜਤਾਲ ਦੇ ਨਾਲ, ਨਵੀਂ ਖਬਰ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।